ਤੇ ਬਾਬਾ ਜੀ ਫੁੱਲ ਚਾੜ ਕੇ ਰਾਜੀਆਂ। ਉਹ ਕਿਵੇਂ ਕਿਹਾ ਕਰਦੇ ਨੇ, ਅਣਦਾੜੀਆ ਸੁੱਕਾ ਨਾ ਲੰਘ ਜਾਵੇ, ਮੈਂ ਲੜ ਜਾ ਭਰਿੰਡ ਬਣ ਕੇ, ਵੀ ਮੈਂ ਭਰਿੰਡ ਬਣ ਕੇ ਚਰਨੇ ਦੇ ਲੜੇ ਜਾਵਾਂ ਤਾਂ ਚੰਗੀ ਗੱਲ ਹੈ।
ਉਹ ਇਹਨਾਂ ਤੋਂ ਅਸੀਂ ਵੀ ਤਾਂ ਗਰੀਬ ਕੁੜੀਆਂ ਵਾਸਤੇ ਹੀ ਕਰਨਾ ਹੈ, ਕੋਈ ਆਪ ਅਸੀਂ ਆਪਦੇ ਵਾਸਤੇ।
ਬਾਬਾ ਜੀ ਦੱਸਾਂ ਚੱਕਰ ਕੀ ਆ, ਮੇਰੀ ਗੱਲ ਸੁਣੋ ਜੀ, ਇਹ ਤਾਂ ਹੁੰਦੀਆਂ ਮੇਰੀਆਂ ਘਰ ਦੀਆਂ, ਮੈਂ ਤੁਹਾਨੂੰ ਇੱਕ ਬੱਕਰੀ ਐਂ ਫੜਾਉਂਦਾ ਸਾਰੀ ਸਾਰੀ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਠੀਕ ਆ ਜੀ ਗੱਲ?
ਠੀਕ ਹੈ, ਅਸੀਂ ਵੀ ਜੇ ਘਰ ਵਾਸਤੇ ਪਾਲਣੀਆਂ ਹੁੰਦੀਆਂ ਤਾਂ ਅਸੀਂ ਅਸੀਂ ਦੇ ਹੀ ਦਿੰਦੇ।
ਮੇਰਾ ਆ ਮਾਲ ਮੁੱਲ ਦਾ, ਮੇਰੇ ਜਦੋਂ ਇਹ ਪੂਰੇ ਕਰ ਗਈਆਂ ਨਾ, ਮੈਂ ਤੁਹਾਨੂੰ ਕੰਨ ਫੜਾ ਦੂੰਗਾ। ਇਹ ਵੀ ਦੇਖੋ।
ਅਸੀਂ ਤਾਂ ਦੇਖੋ, ਅਸੀਂ ਪਤਾ ਨਹੀਂ ਕਿੱਥੋਂ ਦੀ ਧੀ ਦੇਣੀ ਹੋਊਗੀ।
ਕਿਉਂ ਜੀ?
ਠੀਕ ਹੈ, ਸਾਡਾ ਟਰਸਟ ਬਣਿਆ ਸਾਡੇ ਕੋਲ ਤਾਂ।
ਆਹ ਚੱਕਰ ਆ।
ਉਰੇ ਆ ਓਏ, ਛੱਡ ਸਾਰੀਆਂ ਗੱਲਾਂ, ਆਪਾਂ ਤਾਂ ਇਹ ਦਾਨ ਕਰਤੀਆਂ।
ਕਿਉਂ ਜੀ?
ਉਰਾ ਉਰੇ ਆ, ਉਰੇ ਲੈ ਫੜੀਓ ਤੇ ਇਹਦੇ ਉਰੇ
ਇਹ ਗੱਲ ਨਹੀਂ ਹੁੰਦੀ ਹੈਗੀ ਬਾਬਾ ਜੀ ਉਹ।
ਨਹੀਂ, ਤੁਸੀਂ ਚੈੱਕ ਕਰ ਲਓ ਪਹਿਲਾਂ।
ਆ। ਬਾ ਹੋ ਗਈਆਂ ਚੈੱਕ ਬਾਬਾ ਜੀ, ਤੇਰਾਂ ਹਜ਼ਾਰ ਮੈਂ ਲਾਇਆ, ਹੁਣ ਤੂੰ ਦੇ ਦੱਦ ਨੂੰ ਵੜਦੀ ਹੈ ਪਰ
ਕਿਉਂ ਕਿਉਂ ਜੀ? ਵੱਢਣ 'ਚ ਹੀ ਫਾਇਦਾ, ਫਿਰ ਐ ਕੱਚੀਆਂ ਪਿੱਲੀਆਂ ਨਾਲ ਬੱਕਰੀਆਂ ਨਹੀਂ ਮਿਲਣੀਆਂ ਤਾਇਆ।
ਪੂਰੀਆਂ ਸਾਢੇ ਤੇਰਾਂ ਹਜ਼ਾਰ ਨੂੰ ਦੇ, ਹੋਰ ਕਿੱਥੇ ਹੋਣਗੀਆਂ?
ਨਹੀਂ ਹੁੰਦੀਆਂ, ਚੌਦਾਂ ਨੂੰ ਵੀ ਨਹੀਂ ਹੋਣੀਆਂ ਹੈਗੀਆਂ ਮੈਂ ਤਾਂ।
ਬਾ ਮੇਰੀ ਗੱਲ ਸੁਣਦਾ ਨਾ, ਉਰਾ ਕਰ।
ਨਹੀਂ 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 ਹੋਣੀਆਂ ਹੀ ਨਹੀਂ।
ਹੋ ਗਈਆਂ ਲੈ ਚੌਦਾਂ ਨੂੰ ਤਾਂ ਹੋ ਗਈਆਂ, ਹੋ ਗਈਆਂ ਚੌਦਾਂ ਨਾਟੀਆਂ ਬਸ।
ਨਹੀਂ ਹੁੰਦੀਆਂ, ਨਹੀਂ ਹੁੰਦੀਆਂ, ਉਹ ਨਹੀਂ, ਉਹ ਨਹੀਂ ਹੁੰਦੀਆਂ, ਓਏ ਨਹੀਂ ਹੋ- ਯਾਰ ਮੰਨਿਆ ਕਰਤਾ ਆ, ਨਹੀਂ ਮੰਨ ਮੰਨ ਤੂੰ ਗੱਲ ਨੂੰ।
ਉਹ ਫੜ ਬਾਬਾ, ਫੜ ਲੈ। ਹੋ ਗਈਆਂ ਹੋ ਗਈਆਂ ਹੋ ਗਈਆਂ ਹੋ ਗਈਆਂ। ਫੜ ਬਾਬਾ ਕੰਨਾ,
ਉਹ ਬਾਈ ਨਹੀਂ ਹੁੰਦੀਆਂ, ਠੀਕ ਆ ਨਾ ਗੱਲ?
ਐਡਾ ਕਿੱਡੀ ਕੀ ਗੱਲ ਹੈ ਯਾਰ।
ਉਹ ਯਾਰ ਗੱਲ ਬਥੇਰੀ ਆ, ਆਪ ਨੂੰ ਪਾਉਂਦੀਆਂ ਨੇ ਪੱਲੋਂ। ਜਾਂ ਸੋਲਾਂ ਹਜ਼ਾਰ ਨੂੰ ਬੱਕਰੀਆਂ ਲੈ ਜਾ ਬਸ, ਹੁਣ ਇਹ ਲਾਸਟ ਹੀ ਆ ਗੱਲ। ਕਿਉਂ ਜੀ? ਫੇਰ
ਓ ਖੜਦਾ ਬਾਬਾ ਮਰ ਜਾ,
ਖੜੇ ਖੜੇ ਆ, ਭੱਜਦੇ ਨਹੀਂ।
ਨਹੀਂ ਨਹੀਂ, ਕਿਉਂ ਜੀ? ਬੱਕਰੀਆਂ ਕਨੀ ਦਾ ਨਿਗਾ ਮਾਰ
ਓ ਖੜਦਾ ਮਰ ਜਾ, ਰੁਕ ਯਾਰ, ਤੂੰ ਦਿੰਦਾ ਨਹੀਂ।
ਆਇਆ ਮੈਨੂੰ ਨਵੇਂ।
ਓਏ ਇੰਨੀ ਬਕਵਾਸ ਮੇਰੀ ਮਰਵਾ ਲਈ, ਨਾਲੇ ਮਾੜਾ ਚੰਗਾ ਆਪ ਨੂੰ ਕਹਾ ਲਿਆ, ਨਾਲੇ ਮੈਨੂੰ ਕਹਾ ਲਿਆ।
ਗੱਲ ਤਾਂ ਸੁਣ ਲਾ, ਫਿਰ ਕੋਈ ਗੱਲ ਨਹੀਂ ਯਾਰ, ਮੰਡੀ ਥੋੜੀ ਪਈ ਆ ਪਹਿਲਾਂ ਫੇਰ ਫੇਰ ਗੱਲ ਤਾਂ ਇਹ ਆ, ਜੇ ਅਗਲੇ ਨੂੰ ਪੁੱਗਣਗੀਆਂ ਫਾਇਦਾ ਗਾ, ਆਪ ਨੂੰ ਘਾਟਾ ਪਾਉਂਦੀਆਂ ਨੇ ਤਾਇਆ।
ਉਰਾ ਕਰ, ਮੰਡੀ ਮੈਂ ਤੇ ਮੰਡੀ ਦੇ ਪਈ ਐ।
ਮੈਨੂੰ ਪੂਰੇ ਵੀ ਕਰਦੀਆਂ ਦਿਖਿਆ, ਮੈਂ ਜਦੇ ਫੜਾ ਦੂੰਗਾ।
ਮਰਦਾ
ਮਰਦੇ ਆ, ਹੋਰ ਕੀ ਹੈਗਾ?
ਜਮੀ ਮਰਦਾ ਜਾਂ ਸਾਢੇ ਚੌਦਾਂ ਨੂੰ ਹੋ ਗਿਆ।
ਹੋਰ
ਹਟ ਹੋ ਗਈਆਂ ਬਾਈ ਬਾਬੇ ਦਾ ਮੱਥੇ ਨਾਲ। ਕੇਸ ਨੂੰ ਮੈਂ ਕੱਚਾ ਨਹੀਂ ਹੋਣ ਦਿੰਦਾ, ਬਰੀ ਕਰਕੇ ਤੋਰੂੰਗਾ। ਘੰਟਾ ਹੋ ਗਿਆ ਕਹਿੰਦਾ ਸਾਰੀ ਰਾਤ ਰੋਈ ਮਰਿਆ ਗਵਾਂਢੀਆਂ ਦਾ। ਸਵਾਦ ਕਾਹਦਾ ਆਊ ਸਾਨੂੰ ਫਿਰ? ਕੱਲੀ ਕੱਲੀ ਚੈੱਕ ਕਰ ਬਾਬਾ, ਮੈਂ ਤਾਂ ਫਿਰ ਕਰ ਲੂੰਗਾ ਦੁਬਾਰੇ, ਮੈਂ ਤਾਂ ਪਹਿਲਾਂ ਕਰ ਵੀ ਲਈਆਂ। ਜੇ ਕੋਈ ਮਾੜੀ ਹੋਵੇ ਹਜੇ ਵੀ ਕੱਢ ਦੀ। ਆ ਜਾ ਬਾਈ ਓਏ।
ਆ ਦੇਖੋ ਵੀਰੇ, ਗਾਹਕ ਨੂੰ ਵੀ ਪਤਾ ਲੱਗੇ ਵੀਰੇ ਕਿਹੜੀਆਂ ਵੇਚੀਆਂ ਨੇ। ਆ ਦੇਖੋ ਜੀ, ਉਹ ਰਹੇਗੀ ਪਰਲੀ ਪੱਟ, ਆ ਦੇਖੋ।
ਬਾਈ ਛੇਰੀ ਹੈ, ਛੇਰੀ ਬੱਟ ਤੂੰ ਹੀ ਨਾ ਫੜ ਕੇ। ਹਾਂ ਛੇਰੀ, ਛੇਰੀ ਲਈ ਹੈ, ਜਿਹੜੀ ਲਈ ਹੈ ਉਹੀ ਦਵਾਂਗੇ। ਹਾਂ ਹਾਂ ਲਈ ਹੈ, ਨਵੀਂ ਪੱਠ ਹੈ ਜਮਾ।